ਭਾਈ ਰਣਜੋਤ ਸਿੰਘ ਅੱਜ ਉੱਠ ਪਏ ਸਾਰੇ ਵੀਰ।
ਭਾਈ ਸੰਧੂ ਸਾਹਿਬ।
Sandhu Farm Ahli ਵਾਲੇ ਬੋਲਦੇ ਵੀਰ ਜੀ। ਹਾਂਜੀ ਵੀਰ ਜੀ।
ਇੱਥੇ ਦਾ ਗੱਲ ਅਗਲੇ ਬੰਨੇ ਗੱਲ ਹੁੰਦੀ ਆ, ਫੇਰ ਬੰਦਾ ਗੱਲ ਤਾਂ ਕਰਦਾ।
ਬੰਦੇ ਸਾਰੇ ਹੁਣ ਤੁਰੇ ਆਉਂਦੇ ਹੌਲੀ ਹੌਲੀ। ਇਹ Sandhu Farm Ahli ਵਾਲੇ ਵੀਰ ਜੀ ਬੋਲਦੇ। ਵੀਰ ਜੀ, ਇੱਕ ਬੰਨੇ ਮਿੱਟੀ ਨਿਕਲਦੀ ਆ। ਮੈਂ ਕਿਹਾ ਤੈਨੂੰ ਤੇ ਰੱਬ ਨੇ ਰੇਤ ਪਾ ਕੇ ਦਿੱਤੀ, ਹੁਣ ਮਿੱਟੀ ਨਿਕਲਣੀ। ਆ ਗਏ ਆ। ਇਹ ਢਿੱਲੇ ਜਿਹੇ ਜ਼ਿਆਦੇ ਆ ਤੇ ਇਹਨੂੰ ਕੀ ਕੀਤਾ, ਇਹਨੂੰ ਕੀ ਕੀਤਾ ਜਾਵੇ? ਮੈਂ ਰੂਟਾਵੀਟਰ ਤਿੰਨ ਚਾਰ ਵਾਰੀ ਮਾਰ ਹੋਣਗੇ। ਤੈਨੂੰ ਤੇ ਰੱਬ ਨੇ ਬਣਾ ਕੇ ਦਿੱਤੀ ਸੀ ਮਿਲੀ ਵਰਗੀ। ਹੁਣ ਆਪਣਾ ਦਿਨ ਸ਼ੁਰੂ ਹੋ ਗਿਆ ਫੇਰ। ਅੱਜ ਪੈਲੀ ਨੂੰ ਹੀ ਲੱਗਣਾ ਉੱਥੇ ਪੱਧਰ ਕਰਨ ਨੂੰ, ਬਾਕੀ ਸਾਰੇ ਕੰਮ ਨਿਬੜੇ ਆ। ਤੇ ਆਪਣੇ ਵੱਡੇ ਉਸਤਾਦ ਹਰਜਿੰਦਰ ਸੋਹਣੇ ਮੱਕੀ ਨੂੰ ਪਾਣੀ ਸ਼ੁਰੂ ਕਰਨਾ ਅੱਜ। ਤੁਹਾਨੂੰ ਦਿਖਾਵਾਂਗੇ ਕਿੰਨਾ ਕਿੰਨਾ ਪਾਣੀ ਲਾਉਣੇ। ਇਸ ਕਰਕੇ ਵੀ ਹੁਣ ਕੰਮ ਕੋਈ ਬਾਹਲਾ ਹੁੰਦਾ ਨਹੀਂ। ਜਿੱਦਣ ਕਣਕਾਂ ਕੁਣਕਾਂ ਨੂੰ ਲੱਗਾਂਗੇ, ਉਦਣ ਵੀ ਤੁਹਾਨੂੰ ਦੱਸ ਦਾਂਗੇ। ਹੁਣ ਤੇ ਬਸ ਟਰੈਕਟਰ ਵਾਹੁਣੇ ਹੁੰਦੇ, ਉਹ ਪੈਲੀ ਦਬਾ ਦਬ ਤਿਆਰ ਕਰੀਏ, ਉਹਦੇ ਨਾਲ ਹੀ ਆਪਣਾ ਸਾਰੀ ਦਿਹਾੜੀ ਦਾ ਵਲੋਗ ਬਣਦਾ ਵਾ। ਬਾਕੀ ਚਲੇ ਗਏ, ਹੁਣ JCB ਲੈ ਕੇ ਜਾਂਦੇ ਆ। 100 ਕੁ ਟਰਾਲੀ ਅੱਜ ਪਊਗੀ ਉਹਦੇ ਵਿੱਚ, ਖੱਪੇ 'ਚ ਲੀਹਾਂ ਚਾਲੂ ਹੋ ਗਈਆਂ ਵਾ, ਹੁਣ ਚਲਾਵਾਂਗੇ। ਹੋਰ ਸੁਣਾਓ ਤੁਸੀਂ ਸਾਰੇ ਵੀਰ, ਮੱਕੀ ਮੁੱਕੀ ਕਿੱਦਾਂ, ਕਿੰਨੀ ਕਿੰਨੀ ਲਾਈ, ਉਹ ਵੀ ਦੱਸੋ, ਤੇ ਕਿਹੜੇ ਕਿਹੜੇ ਬੀਜ ਲਾਏ ਆ। ਕਈ ਵੀਰ ਅਜੇ ਵੀ 1899 ਵਰਗੇ ਬੀਜਾਂ ਨੂੰ ਉਡੀਕੀ ਜਾਂਦੇ ਆ। ਮੇਰੇ ਵੀਰ, ਮੱਕੀ ਨਾ ਬਾਹਲੀ ਲੇਟ ਕਰੀ ਜਾਓ, ਉਹਨਾਂ ਦਾ ਪਤਾ ਨਹੀਂ ਜੇ ਆਉਣੇ ਕਿ ਨਹੀਂ ਆਉਣੇ। ਇਸ ਕਰਕੇ ਖਿੱਚ ਕੇ ਰੱਖੋ ਕੰਮ ਨੂੰ। ਮੀਂਹ ਮੂੰਹ ਦਾ ਨਹੀਂ ਪਤਾ, ਜੇ ਮੀਂਹ ਮੂੰਹ ਜ਼ਿਆਦਾ ਪੈ ਗਿਆ ਤੇ ਫਿਰ ਵੀ ਥੋੜ੍ਹਾ ਜਿਹਾ ਔਖਾ ਹੋ ਜਾਣਾ। ਤੇ ਹੁਣ ਉਹ ਸਟਾਲੇ ਵਾਲੀ ਪੈਲੀ ਵਾਹ ਕੇ ਤੇ ਉਹਦੇ ਨਾਲ ਕੰਮ ਜਿਹੜਾ ਵਾ, ਉਹਨੂੰ ਮੱਕੀ ਫੇਰਦਾ ਜਿਹੜਾ ਖੱਤਾ ਰਹਿ ਗਿਆ। ਬਾਕੀ ਹੋਰ ਕੰਮ ਏਦਾਂ ਹੀ ਚੱਲੀ ਜਾਂਦੇ ਬਸ। ਆਪਣਾ ਥੋੜ੍ਹਾ ਜਿਹਾ ਥਾਂ ਰਹਿ ਗਿਆ ਸੀ, ਪੱਠੇ ਬੀਜੇ ਗੇਤਰੇ ਜਿਹੇ, ਵਾਹ ਕੇ ਇਹਨੂੰ ਤੇ ਨਵੇਂ ਇੱਧਰ ਇਹਦੇ ਨਾਲ ਮੱਕੀ ਦੇ ਨਾਲ ਮੱਕੀ ਲੱਗ ਜੂਗੀ। ਹੋ ਤੇ ਗਈ ਆ 4-5 ਦਿਨ ਲੇਟ, ਪਰ ਫਿਰ ਵੀ ਚੱਲ ਇਕੱਠੀ ਵੱਢੀ ਜਾਊਗੀ, ਮਾੜੀ ਮੋਟੀ ਗਿੱਲੀ ਗੁੱਲੀ ਸੁੱਕ ਜਾਂਦੀ ਹੁੰਦੀ, ਵੇਚਣੀ ਤੇ ਆਪਾਂ ਗਿੱਲੀ ਹੁੰਦੀ ਆ। ਇਹਦਾ ਕੰਮ ਸ਼ੁਰੂ ਕੀਤਾ, ਨਾਲੇ ਤੁਹਾਨੂੰ ਦਿਖਾਉਣੇ ਆ ਕਿੰਨੀ ਕੁ ਮੱਕੀ ਨਿਕਲ ਆਈ, ਕਿੱਦਣ ਬਾਹਰ ਆਊਗੀ। ਅੱਜ 8 ਦਿਨ ਹੋ ਗਏ, 8-9 ਦਿਨ ਹੋ ਗਏ ਅੱਜ।
ਅੱਜ 9 ਦਿਨ ਹੋ ਗਏ ਆ ਤੇ ਪੂਰਾ ਡੰਗੂਰ ਮਾਰ ਗਈ ਮੱਕੀ। ਬਸ ਹੁਣ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹਨੇ ਬਾਹਰ ਆ ਜਾਣਾ ਹੈ। ਪੂਰਾ ਸੂਆ ਕੱਢ ਆਈ। ਥੱਲੇ ਜੜ੍ਹਾਂ ਜੁੜਾਂ ਦੀ ਗਰੋਥ ਵੀ ਚੰਗੀ ਆ, ਬਹੁਤ ਵਧੀਆ ਵਾ, ਨਿਕਲੂਗੀ ਪੂਰੀ। ਹੁਣ ਵੇਖਣ ਡਏ ਸੀ ਅੱਗੇ ਵੀ 11 ਕੁ ਦਿਨਾਂ ਦੇ ਵਿੱਚ ਨਿਕਲਣੀ ਪੂਰੀ। ਹੁਣ ਨਿਕਲ ਆਊਗੀ ਜਿੱਦਾਂ ਦਾ ਹੋਊ ਸਿਸਟਮ। ਬਾਕੀ ਹੁਣ ਪਾਣੀ ਸ਼ੁਰੂ ਕਰ ਦਿੰਦੇ ਆ, ਪਾਣੀ ਨਾਲ ਥੋੜ੍ਹਾ ਜਿਹਾ ਵੀ ਛੇਤੀ ਨਿਕਲ ਆਊਗੀ ਬਾਹਰ। ਦਿਨੇ ਦਿਨੇ ਕਿੱਡੀ ਵਧੀਆ ਪਿੰਡ ਦੀ ਸਵੇਰ ਆ। ਅੱਜ ਬੱਦਲਵਾਈ ਜਿਹੀ ਹੈਗੀ ਆ। ਇੱਕ ਬੰਦਾ ਨਾ ਵੀਡੀਓ ਪਾਉਂਦਾ ਵਾ, ਜਿਸ ਤਰ੍ਹਾਂ ਧੰਨ ਗੁਰੂ ਰਾਮਦਾਸ ਕਹਿ ਕੇ ਵੀ ਜਿਹੜੇ ਗਰੀਬ ਬੰਦਿਆਂ ਦੀਆਂ ਵੀਡੀਓ ਪਾਉਂਦਾ, ਪਰ ਉਹ ਬੰਦੇ ਨੇ ਅੱਜ ਇੱਕ ਗੱਲ ਕਹੀ ਆ। ਹੁਣ ਇੱਕ ਬਾਪੂ ਨੂੰ ਪੁੱਛਦਾ, ਬਾਪੂ ਆਂਹਦਾ ਵੀ ਮੇਰੀ ਬੋਹਣੀ ਨਹੀਂ ਹੋਈ ਸਵੇਰ ਦੀ, ਤੇ ਉਹ ਆਂਹਦਾ ਵੀ ਤੁਸੀਂ ਆਂਹਦੇ ਨਹੀਂ ਮਹਾਰਾਜ ਨੂੰ? ਕਹਿੰਦਾ ਨਹੀਂ, ਮਹਾਰਾਜ ਨੂੰ ਇਹੋ ਆਖੀਦਾ ਵੀ ਜੋ ਕਹਿੰਦਾ ਵਾ, ਜੋ ਕਰਦਾ ਚੰਗਾ ਕਰਦਾ, ਵੀ ਜੋ ਉਹਨੂੰ ਭਲਾ ਚਾਹੁੰਦਾ ਉਹੀ ਉਹ ਮਾਲਕ ਕਰਦਾ। ਤੇ ਉਹ ਬੰਦੇ ਨੇ ਇਹ ਗੱਲ ਕਹੀ ਆ ਵੀ ਸਾਡੇ ਸਿੱਖਾਂ ਦੀ ਕੀ ਹਾਲਤ ਹੋ ਗਈ। ਤੇ ਪਰ ਉਹਦੀ ਇਹ ਗੱਲ ਨਹੀਂ ਵੀ ਵੇਖੀ ਵੀ ਸਿੱਖ ਭਾਵੇਂ ਮਾੜੇ ਟਾਈਮ ਦੇ ਵਿੱਚ ਵੀ ਹੋਵੇ ਤੇ ਭਾਵੇਂ ਚੰਗੇ ਟਾਈਮ ਦੇ ਵਿੱਚ ਵੀ ਹੋਵੇ, ਜਿਹੜਾ ਸਿੱਖ ਤੇ ਉਹ ਆ, ਸਿੱਖ ਦਾ ਕਿਰਦਾਰ ਉਹ ਆ ਜਿਹੜਾ ਆਖ ਦਿੰਦਾ ਵੀ ਚੜ੍ਹਦੀ ਕਲਾ, ਪਰਮਾਤਮਾ ਨੂੰ ਜੋ ਭਾਉਂਦਾ ਉਹੀ ਹੋਣਾ। ਇਹ ਵਰਡਿੰਗ ਨਹੀਂ ਉਹਨੇ ਵੇਖੀ ਉਹਦੀ, ਤੇ ਇਹ ਵੇਖ ਲਿਆ ਵੀ ਦੂਜਾ ਮਾਰਾ ਉਹਨੇ ਲੀੜੇ ਕੱਪੜੇ ਮਾੜੇ ਪਾਏ ਆ, ਗਰੀਬ ਆ, ਵੀ ਸਾਡੇ ਸਿੱਖਾਂ ਦੀ ਹਾਲਤ। ਸਾਡੇ ਸੱਚੇ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਇਹ ਸਿੱਖ ਪੰਥ ਸਾਜਿਆ ਸੀ, ਉਹਨੇ ਇਹ ਆਖਿਆ ਸੀ ਵੀ ਉਹਨੇ ਆਪਦਾ ਸਾਰਾ ਪਰਿਵਾਰ ਵਾਰ ਕੇ ਵੀ ਔਰੰਗਜ਼ੇਬ ਨੂੰ ਇਹੋ ਗੱਲ ਆਖੀ ਸੀ ਵੀ ਜੋ ਮਰਜ਼ੀ ਤੂੰ ਕਰ ਲਿਆ, ਪਰ ਮੇਰੀ ਅਜੇ ਵੀ ਚੜ੍ਹਦੀ ਕਲਾ ਵਾ। ਉਹਨੇ ਆਪਾਂ ਨੂੰ ਅਮੀਰੀ ਵਾਲਾ ਵੀ ਦਿਖਾਇਆ, ਗਰੀਬੀ ਵਾਲਾ ਵੀ ਦਿਖਾਇਆ, ਤੇ ਉਹਨੇ ਇਹੋ ਹੀ ਦੱਸਿਆ, ਭਾਵੇਂ ਜੰਗਲਾਂ 'ਚ ਵੀ ਗਿਆ, ਵੀ ਮੇਰੀ ਚੜ੍ਹਦੀ ਕਲਾ ਹੀ ਆ। ਹੁਣ ਉਹ ਬੰਦੇ ਨੇ ਇਹੋ ਗੱਲ ਹੀ ਆਖੀ ਵੀ ਜੋ ਭਾਉਂਦਾ ਪਰਮਾਤਮਾ ਨੂੰ ਸਹੀ ਭਾਉਂਦਾ। ਇਹ ਅਸਲ ਸਿੱਖੀ ਪਾ ਕੇ ਤੇ ਆਪਣੇ ਮਨ ਦੇ ਵਿੱਚ ਖੋਟ ਹੋਵੇ, ਇਹ ਨਹੀਂ ਸਿੱਖੀ ਆਪਣੀ। ਸਿੱਖੀ ਇਹ ਹੀ ਵੀ ਜੀਵਨ ਦੇ ਵਿੱਚ ਜਦੋਂ ਵੀ ਕਿਤੇ ਤੰਗੀ ਆਵੇ, ਗਰਮੀ ਆਵੇ, ਆਪਾਂ ਇਹੋ ਗੱਲ ਹੀ ਆਖਣੀ ਵੀ ਵਾਹਿਗੁਰੂ ਜੋ ਕਰਦਾ ਚੰਗਾ ਹੀ ਕਰਦਾ, ਤੇ ਚੜ੍ਹਦੀ ਕਲਾ ਵਿੱਚ ਹਮੇਸ਼ਾ ਰਹੀਏ। ਚੜ੍ਹਦੀ ਕਲਾ ਜਿਹੜਾ ਸਬੂਤ ਆ, ਉਹ ਇੱਦਾਂ ਮਿਲਦਾ ਵਾ। ਤੇ ਇਸ ਕਰਕੇ ਜਿਹੜਾ ਆਪਣਾ ਇਹ ਨਹੀਂ ਹੁੰਦਾ ਵੀ ਲੀੜਾ ਕੱਪੜਾ ਵਧੀਆ ਪਾ ਲਿਆ ਤੇ ਫਿਰ ਚੜ੍ਹਦੀ ਕਲਾ ਵਾ। ਇੱਥੇ ਉਹ ਵੀਰ ਨੇ ਕਮੈਂਟ ਜਿਹੜਾ ਵਾ ਉਹਨੇ ਗਲਤ ਕੀਤਾ ਵਾ ਵੀ ਵਿੱਚ ਆਖਣ ਡਿਆ, ਵੇਖੋ ਸਾਡੇ ਸਿੱਖਾਂ ਦੀ ਹਾਲਤ ਕਿਹੋ ਜਿਹੀ ਹੋ ਗਈ ਹੈ। ਸਿੱਖਾਂ ਦੀ ਹਾਲਤ ਗੁਰੂਆ ਇੱਦਾਂ ਦੀ ਨਹੀਂ ਹੁੰਦੀ। ਸਿੱਖਾਂ ਦੀ ਹਾਲਤ ਹੁੰਦੀ ਜਿਹੜਾ ਬੰਦਾ ਸਦਾ ਹੀ ਕਹਵੇ ਮੇਰੀ ਚੜ੍ਹਦੀ ਕਲਾ ਵਾ, ਇਹ ਹੁੰਦੀ ਹੈ ਸਿੱਖਾਂ ਦੀ ਹਾਲਤ। ਇਸ ਕਰਕੇ ਮੇਰਾ ਵੀਰ ਵੀਡੀਓ ਵਿਊ ਲੈਣ ਦੇ ਮਾਰੇ ਐਵੇਂ ਨਾ ਇਹੋ ਜਿਹੀਆਂ ਪਾਇਆ ਕਰੋ, ਸਿੱਖਾਂ ਨੂੰ ਬਦਨਾਮ ਨਾ ਕਰੋ। ਸਿੱਖ ਦਾ ਲੀੜਾ ਕੱਪੜਾ ਨਹੀਂ ਵੇਖਣਾ, ਸਿੱਖ ਦਾ ਤੁਸੀਂ ਕਿਰਦਾਰ ਵੇਖਣਾ ਉਹ ਕਿੱਦਾਂ ਦਾ ਵਾ, ਠੀਕ ਹੈ ਨਾ। ਭਾਵੇਂ ਬਜ਼ੁਰਗ ਵਾ ਉਹ, ਉਹ ਆਪਦੀ ਮਿਹਨਤ ਕਰਕੇ ਰੋਟੀ ਖਾਣ ਡਿਆ। ਆਪਾਂ ਨੂੰ ਪਰਮਾਤਮਾ ਨੇ ਆਖਿਆ ਵੀ ਹੱਥ ਨਹੀਂ ਕਿਸੇ ਅਗਾੜੀ ਅੱਡਣੇ, ਮਿਹਨਤ ਕਰਕੇ ਰੋਟੀ ਖਾਓ, ਭਾਵੇਂ ਜਿੰਨਾ ਚਿਰ ਤੁਹਾਡੇ ਸਾਹ ਹੈਗੇ ਆ। ਇਹ ਆ ਆਪਣੀ ਸਿੱਖਾਂ ਨੂੰ ਇਹ ਜੀਵਨ ਜੀਣ ਦਾ ਪਰਮਾਤਮਾ ਨੇ ਬਖਸ਼ਿਆ ਵਾ, ਇਸ ਕਰਕੇ। ਕੀ?
ਇਹ ਪਾਣੀ ਟਰੈਕਟਰ ਕਢਾਉਣ ਆਇਆ ਮੇਰੇ ਨਾਲ।
ਉਧਰ ਉਹਨੇ ਰਾਹ 'ਚ ਈ ਲਾਹ ਤਾ ਹੋਣਾ।
ਉਹ ਕਹਿੰਦਾ ਮੈਂ ਪਾਉ ਚੱਕਰੀ ਨਾਲ ਈ ਪਾਉਣੀ ਆ।
ਪਰ ਬਾਬਾ اپنے ਜਵਾਬ ਨਹੀਂ ਦਿੰਦੇ ਹੁੰਦੇ اودوں۔ ਹੈਂ? ਜਵਾਬ ਨਹੀਂ ਦਿੰਦਾ ਕੋਈ ਵੀ ਆਪਾਂ। ਹਾਂ। ਕਹਿੰਦਾ ਸ਼ਾਮਾਂ ਪੈ ਗਈਆਂ। ਹਾਂ। ਚਲੋ ਤੇਰੀ ਨਹੀਂ ਹੈ ਮੈਂ।
ਨਹੀਂ, ਕੋਈ ਗੱਲ ਨਹੀਂ।
ਇਹੋ ਤੇ ਆਪਣੇ ਇਲਾਕੇ ਦਾ ਨਾਮ ਆ ਵੀ ਇੱਕ ਦੂਜੇ ਦਾ ਸਾਥ ਦਿੰਦੇ ਆ।
ਉਹ ਸਮਾਂ ਹੋਰ ਸੀ, ਹੁਣ ਸਮਾਂ ਹੋਰ ਆ।
ਉਦੋਂ ਤੇ ਜਿਹੜਾ ਰਾਹ ਤੇ ਬਿਨਾਂ ਆਵਾਜ਼ ਤੋਂ ਵੀ ਆ ਜਾਂਦੇ ਹੁੰਦੇ, ਤੁਰਿਆ ਜਾਂਦਾ ਸੀ ਕੋਈ।
ਆਪਣੇ ਅਜੇ ਵੀ ਬੰਦਾ ਰਾਹ 'ਚ ਤੁਰਿਆ ਜਾਂਦਾ ਹੋਵੇ ਨਾ ਤੇ ਆਵਾਜ਼ ਮਾਰ ਲੈਂਦੇ ਆ, "ਕੀ ਹਾਲ ਆ?" ਡੱਕ ਕੇ ਚਾਹ ਪਾਣੀ।
ਹਾਂ ਹਾਂ।
ਪਾਸੇ ਦੇ ਲੋਕ ਪਾਣੀ ਨਹੀਂ ਪੁੱਛਦੇ।
ਨਹੀਂ ਪੁੱਛਦੇ।
ਉਹ ਬੱਤੀ ਵਾਲੇ ਆਏ, ਉਹਨਾਂ ਆਪਣੀ
ਯਾਰ, ਮਾਝਾ ਕਿੰਨੀ ਕੁ ਦੂਰ ਆ? ਮਾਝੇ ਨੇ
ਚੱਲੀਏ ਭੈਣ ਦਾ ਆਦਾ। ਯਾਰ, ਉਹ ਰਾਹ ਦਾ ਈ ਆ ਬਸ, ਕੀਪਾ ਕਹਿੰਦਾ ਲੈ ਲਓ, ਚੁੱਕ ਲੈਣੀ ਫਿਰ।
ਚੁੱਕ ਲਓ ਵੀ ਤੇ ਉਹ ਡਿੰਗਣ ਡਿਆ ਕਰਤਾਰਾ।
ਕਰਤਾਰ ਮੈਨੂੰ ਡੱਕ ਕੇ ਆਖਿਆ ਮੁੰਡੇ ਨੇ।
ਤੇ ਉਹ ਤੇ ਰੋਜ਼ ਈ ਆਂਹਦੇ ਆ ਗੱਲ ਤੇ ਮੈਂ ਵੀ ਐਵੇਂ ਤੈਨੂੰ ਹਾਂ ਉਧਰ ਤਾਂ ਨਹੀਂ ਚੁੱਕਦਾ, ਮੈਂ ਰਾਹ ਬਾਜੂਗਾ।
ਬਾਬਾ, ਉਹਨਾਂ ਰਾਹ ਤੇ ਨਹੀਂ ਮਿੱਟੀ ਦੇਣੀ ਉਹਨਾਂ ਦੀ।
ਨਹੀਂ ਕਰ ਮੁੱਲ। ਉਹਨਾਂ ਨੂੰ ਆਖਿਆ
ਨਹੀਂ ਦੇਣੀ, ਉਹਨਾਂ ਮੁੱਲ ਵੀ ਨਹੀਂ ਦੇਣੀ, ਜਾ ਵੇਖ ਲਈਂ, ਉਹ ਗੰਦੇ ਬੜੇ ਆ।
ਤੇ ਰਾਹ ਦੇ ਉਹ ਦੂਜਾ ਦੇਬੇ ਦਾ ਮੁੰਡਾ ਦਾ ਮੈਂ
ਵੰਡੇ ਆਉਣੀਆਂ ਅਸੀਂ ਦੇਣੀਆਂ ਬਲਕਾਰਾਂ ਦਾ ਸੀ, ਭਾਵੇਂ ਇੱਥੇ ਨਾ ਕਿਤੇ ਮੱਛੀ ਮੋਟਰ ਦੇ ਵੀ ਉੱਥੇ ਰਹਿਣਾ।
ਯਾਰ, ਟਰਾਲੀ ਦੇ ਲਾਗੇ ਪੈ ਜਾਣੀ।
ਮੇਰੇ ਹਿਸਾਬ ਨਾਲ ਐਡਾ ਐਡਾ ਪਾਣੀ ਆ ਤੇ ਇੰਨੀ ਨਹੀਂ ਉੱਤੇ ਪਊਗੀ। 10 ਫੁੱਟ ਮਿੱਟੀ ਪੈਣੀ ਆ। 10 ਫੁੱਟ ਪੈਣੀ ਮਿੱਟੀ ਸੱਤਿਆ।
ਉਰਲਾ ਆਪਣਾ ਤੇ ਇੱਕ ਇੱਕ ਟਰਾਲੀ ਨਾਲ ਪਾ ਤੀ, ਆਪਣਾ ਰਾਹ ਚਾਲੂ ਹੋ ਜਾਣਾ। ਆਪਣਾ ਇੱਧਰਲੇ
ਸੁੱਕ ਜਾਣਾ ਬਾਬਾ ਦੇ।
ਉਹ ਪਰਲਾ ਜਿਹੜਾ ਰਾਹ ਤੇ ਉਹ ਸੁੱਕਾ ਸੀ, ਉਹਨੇ ਕੱਲ੍ਹ ਝਰੀ ਮਿਲਾ ਕੇ ਡੂੰਘਾ ਕੀਤਾ।
ਆਪੇ ਮੁੜ ਕੇ ਭੱਜਣਾ ਇਹਨਾਂ ਨੇ।
ਉਹ ਗੁਰੂਆਂ ਨੂੰ ਆਖਿਆ ਨਹੀਂ ਲਾਗੇ ਤੁਸੀਂ ਚਾਚਾ।
ਵੱਜ ਗਿਆ।
ਨਹੀਂ
ਉਹਨੂੰ ਨਹੀਂ ਦਿਆ, ਮੈਂ ਥੱਲੇ ਜਿਹੇ ਹੋ ਕੇ ਕਿਹੜਾ ਤਾਂ ਇਹਨੂੰ ਜੰਪ ਜਿਹਾ ਲਿਆ, ਮੈਂ ਸਾਰਾ ਹੀ ਬਾਹਰ ਆ ਗਿਆ। ਫਿਰ ਮੈਂ ਮਾਰੇ ਹੱਥ 'ਚ, ਕੰਡੇ ਨਾਲ ਲੱਗ ਗਿਆ, ਕੰਡੇ ਨਾਲ ਬਾਹਰ, ਫਿਰ ਉਹਨੂੰ ਖਿੱਚਿਆ ਮੈਂ।
ਨਹੀਂ, ਤੂੰ ਥੋੜ੍ਹਾ ਖਿੱਚਿਆ, ਤੂੰ ਤੇ ਆਪ
ਮੈਂ ਖਿੱਚਿਆ ਵਾ, ਇਹਨੂੰ ਪੁੱਛ, ਮੈਂ ਖਿੱਚਿਆ।
ਸਾਡੇ ਕੋਲ ਐਂਬੂਲੈਂਸ ਸੀ, ਸਾਨੂੰ ਆਵਾਜ਼ਾਂ ਮਾਰਦੇ।
ਕੁੜੀਆਂ ਪਲਾਉਣ ਤੇ।
ਸਾਨੂੰ ਵੇਲਾ ਇੱਥੋਂ ਪਤਾ ਲੱਗ ਗਿਆ ਸੀਗਾ ਡੁੱਬ ਗਈ।
ਸੋਨੀ ਨੂੰ ਬੜੇ ਗੋਤੇ ਆਏ ਵਿੱਚੇ।
ਹੋਰ ਦੇਣੇ ਇਹਨੂੰ ਭੈਣ ਚੋਦ।
ਤਾਈਓ ਹੁਣ ਨਿਕਲਿਆ।
ਬੜਾ ਮਾੜਾ ਆਇਆ ਨਹੀਂ ਇੱਥੇ।
ਮੈਂ ਸਾਹ ਰੋਕ ਲਿਆ ਤੇ ਮੂੰਹ ਫੁਲਾ ਲਿਆ ਸੀ।
ਇਹ ਗਿੱਜੇ ਸੂਇਆਂ ਸਾਇਆਂ ਦੇ ਬਾਬਾ ਤਰਨਾ ਇਹ ਮਾਰੀ ਛਾਲ ਦੂਜੇ ਬੰਨੇ।
ਇਹ ਪਰਲੇ ਕੰਢੇ ਚੜ੍ਹਨ ਲੱਗਾ ਸੀ, ਵੜ ਗਿਆ ਵਿੱਚ ਹੀ ਫਿਰ।
ਨਹੀਂ ਤੇ ਕਿੱਡਾ ਕੁ ਤੁਹਾਡਾ ਲੜਾਈ ਦਾ, ਹੁਣ ਮਰ ਜਾਂਦੇ ਦੋਵੇਂ, ਸਾਨੂੰ ਪੈ ਗਿਆ ਨਾ ਸਿਆਪਾ ਸਾਰੇ ਨੂੰ।
ਜਿੰਨੇ ਬੰਦੇ ਨੇ ਸਾਰਿਆਂ ਦਾ ਕੇਸ ਚੱਲਣਾ ਹੈ।
ਲੜਾਈ ਕਿਹੜੇ ਪਾਣੀ 'ਚ ਡੁੱਬਣ ਦੇ ਦੋਵੇਂ ਜਾਣੇ। ਲੜਾਈ ਅੰਦਰ ਡੁੱਬੋ ਜਾ ਕੇ।
ਮੈਂ ਮੇਰੀ ਬੈਗ ਦਾ ਖਹਿੜਾ ਛੱਡੋ, ਡੁੱਬਣਾ ਹੀ ਆ।
ਜੇ ਤੁਸੀਂ ਦੋਵੇਂ ਡੁੱਬ ਜਾਂਦੇ ਸਾਨੂੰ ਪੰਗਾ ਪਾ ਦੇਣਾ ਸੀ।
ਸੋਨੀ ਆ ਤਾਂ ਤੁਸੀਂ ਨਹੀਂ ਮਗਰ ਆਏ, ਮੈਂ ਕਿਹਾ।
ਇਹ ਸਾਲੇ ਮੂੰਹ ਖਲੋ ਕੇ ਉੱਥੇ ਵੇਖਣ ਡਏ।
ਨਹੀਂ ਯਾਰ, ਜਦੋਂ ਜਾਚ ਨਹੀਂ ਇਹਨੇ ਡੁੱਬਣਾ।
ਜਾਚ ਹੀ ਨਹੀਂ ਹੈਗੀ ਤੇ ਆਪਾਂ ਕਾਹਤੋਂ ਵੜ ਗਏ?
ਤੁਸੀਂ ਵੱਜ
ਤੇ ਕਿਹੜਾ ਇੱਥੋਂ ਭੱਜ ਕੇ ਜਾਂਦਾ ਤੇ ਉਹਨੇ
ਪਾਣੀ ਦੇ ਵਿੱਚ ਕਾਹਤੋਂ ਵੜੇ?
ਉਹਨੂੰ ਸਾਹ ਉੱਥੋਂ ਦਾ ਹੀ ਊਂ ਚੜ੍ਹ ਜਾਣਾ ਸੀ।
ਇਹਦਾ ਇਰਾਦਾ ਸੀ ਮੈਂ ਗਾਂਹ ਲੰਘ ਜੂਗਾ ਤੇ ਸੋਨੀ ਮੇਰੇ ਮਗਰ ਲੰਘ ਜੂਗਾ। ਜਦੋਂ ਕੰਢੇ ਤੇ ਗਿਆ ਇਹ ਡਰਮ ਦੇ ਵਿੱਚ, ਉਹ ਮਗਰ ਇਹਦੇ ਗਿਆ ਤੇ ਉਹ ਇਹਨੂੰ ਫੜਨ ਲੱਗਾ, ਉਹ ਮੂੰਹ ਕਰ ਲਿਆ ਉਹਨੇ। ਇਹ ਤਾਂ ਬਾਹਰ ਆ ਜਾਂਦਾ ਸੀ, ਉਹ ਤਾਂ ਇੰਨਾ ਕੁ ਦੀਂਹਦਾ ਸੀ।
ਉਹ ਮੇਰੇ ਮਗਰ ਉੱਥੋਂ ਤੱਕ।
ਪਰ ਇਹਨੇ ਆਖਿਆ ਇਹ ਥੱਲੇ ਹੱਥ ਤੇ ਪਾ ਗਿਆ ਤੇ ਫੇਰ ਪੱਕੇ ਤੇ ਚੜ੍ਹ ਗਿਆ।
ਮੇਰੇ ਮਗਰ ਭੱਜਾ। ਪਜਾਮੇ ਵਾਲਾ ਉਹ ਚੱਕਰ ਚ ਮਗਰ ਮਰ ਜਾਣਾ ਸੀ ਅੱਜ।
ਪਜਾਮੇ।
ਉੱਥੇ ਬਾਬਾ ਸਬੈਦੇ ਬੜੇ ਤੁਹਾਡੇ।
ਆ ਗੁਰੂਆ ਬੰਦਾ ਨਾ ਨਾਲ ਹੀ ਕੰਨ ਦਾ ਪਰਦਾ ਬਾਹਰ ਕੱਢ ਦੇ। ਆਵੇ ਆਇਆ ਕਿ ਨਹੀਂ?
ਹਾਸੇ ਭਾਣੇ ਡੁੱਬ ਚੱਲੇ।
ਆਏ ਨੂੰ।
ਆਏ ਆ ਉਹ ਪਾਣੀ।
ਆ ਗੋਤੇ ਇਹ ਤਾਂ ਦੀਂਹਦਾ ਹੀ ਨਹੀਂ।
ਓਏ ਮੂਧਾ ਪਾ, ਮੂਧਾ ਪਾ ਚਾਚਾ ਇਹਨੂੰ।
ਖੂਨ ਤੇ ਬੜਾ ਗਿਆ।
ਇਹ ਤਾਂ ਦੀਂਹਦਾ ਨਹੀਂ ਸੀ, ਉਹਦਾ ਹੀ ਮਾੜਾ ਸਿਰ ਜਿਹਾ ਦੀਂਹਦਾ ਸੀ ਨਾ ਉਹਦਾ।
ਓਏ ਮੂਧਾ ਪਾ ਓਏ।
ਉਹ ਵੇਲਾ ਆਇਆ ਕਿ ਨਹੀਂ ਬਾਹਰ ਓਏ?
ਪਾਣੀ ਨਿਕਲਦਾ ਓਏ।
ਪਰਦਾ ਨਾ ਬਾਹਰ ਕੱਢ ਦੀਂ, ਜਿੱਡਾ ਤੇਰਾ ਹੱਥ ਭਾਰਾ।
ਨਹੀਂ, ਹਾਸੇ ਭਾਣੇ ਡੁੱਬ ਚੱਲੇ।
ਜਾ ਗੁਰੂਆ।
ਇਹਨਾਂ ਭਾਵੇਂ ਸਾਰੇ ਇੱਕੋ ਜਿਹੇ ਹੀ ਆ।
ਬੁੱਢੀਆਂ ਨੇ ਉੱਥੇ ਕਰੀਆਂ ਨਾ ਰਾਹ ਬੰਨ੍ਹਣ ਦੇਣੇ ਆ।
ਹਾਂ, ਇਹਨੇ ਵੀ ਨਹੀਂ ਡਰਦੇ ਨੇ ਦੱਸਣਾ ਓਏ।
ਮੈਂ ਤਾਂ ਆਵਾਜ਼ਾਂ ਮਾਰੀ ਜਾਂਦਾ, ਮੈਂ ਹੁਣ ਗਾਂਹ ਕੇ ਤੁਰਿਆ ਨਾ ਮੁੜਿਆ ਵਾਪਸ। ਤੇ ਇਹਦਾ ਇਰਾਦਾ ਸੀ ਪਰਲੀ ਪਈ ਤੇ ਚੜ੍ਹ ਜੂ।
ਕੀ ਕਹਿਣਾ ਚਾਹੁੰਦੇ ਭਾਈ ਤੁਸੀਂ? ਕੀ ਕਹਿਣਾ ਚਾਹੁੰਦੇ ਆ? ਹੈਂ? ਕੀ ਫੀਲ ਹੁੰਦਾ ਤੁਹਾਨੂੰ ਅੱਜ? ਹੈਂ? ਕਿੱਦਾਂ ਮਤਲਬ? ਲਓ ਭਾਜੀ, ਅੱਜ ਕਰਨਾ ਅਸੀਂ ਨਵੀਂ ਲੀਹ ਤਿਆਰ। ਦੋ ਪਿੱਛੇ ਲਾਏ, ਤਿੰਨ ਅਗਾੜੀ ਲਾਏ।
JCB ਬੜੀ ਜਾਨ ਹੁੰਦੀ ਆ। ਹੈ ਜੇ ਕਿੰਨੀ ਜਾਨ ਵੇਖ ਲਾ ਬਾਗੜ ਜਿਹੀ ਚ। ਨਾਲ ਹੀ ਤੱਕ।
ਸਹੀ ਗੱਲ। ਓਏ ਆਉਂਦੀ ਲਿਆਉਣੇ, ਆਉਂਦੀ ਹੁਣ। ਅੱਜ ਆਪਣਾ ਕਿਸ਼ੋਰ ਹੋਰ ਅੱਜ ਆਇਆ ਛੋਟਾ, ਕਹਿੰਦਾ, "ਲਿਆ ਚਾਚਾ, ਮੈਂ ਸਾਹ ਦਵਾਉਣਾ ਤੈਨੂੰ।" ਏਦਾਂ ਮਨ ਖੁਸ਼ ਹੋ ਜਾਂਦਾ ਨਾ। ਹੁਣ ਅੱਜ ਆਪਾਂ ਨਵਾਂ ਪੋਰਸ਼ਨ ਸ਼ੁਰੂ ਕੀਤਾ ਆਪਣਾ, ਆਇਆ ਅੱਜ ਫੇਰ ਇੱਕ ਛੋਟਾ ਸਾਹ ਦਵਾਉਣ, ਖਿੱਚੀ ਆਉਂਦਾ ਕੰਮ ਨੂੰ। ਸਾਹ ਸਿੱਧਾ ਸਿੱਧਾ ਟੋਆ ਪੂਰ ਕੇ ਤੇ ਕੰਮ ਅੱਜ ਪੂਰਾ ਚੱਲਣ ਨਹੀਂ ਡਿਆ। ਅੱਜ ਆਹ ਟਰੈਕਟਰ ਆਪਣੇ ਦੀ ਇੱਕ ਰੇਸ ਵਾਲੀ ਤਾਰ ਟੁੱਟ ਗਈ ਆ ਤੇ ਹੋਰ ਵੀ ਹੋਈ ਏਦਾਂ। ਅੱਜ ਨਾ ਕੰਮ ਪੂਰਾ ਚੱਲਿਆ ਨਹੀਂ। ਤੜਕੇ ਤੜਕੇ ਮਨਰੂਪ ਤੋਂ ਅੱਜ ਖਿੱਚੀ ਉਹਦਾ ਕੰਮ ਨੂੰ, ਕਹਿੰਦਾ, "ਲਿਆਓ, ਤੁਹਾਨੂੰ ਉੱਚਾ ਸਾਹ ਦਵਾਉਣਾ।" ਸਵੇਰ ਦਾ ਕੰਮ ਏਦਾਂ ਹੀ ਖੁੱਬਣ ਖਬਾਉਣ ਹੀ ਚੱਲਣ ਡਿਆ, ਹੋਰ ਕੋਈ ਕੰਮ ਨਹੀਂ ਹੈਗਾ। ਕਦੋਂ ਇੱਧਰ ਸਾਡਾ ਰੇਤ ਆ ਜੀ ਰੁੱਖ ਖਹਿੜਾ ਛੁੱਟੂਗਾ ਤੇ ਕਿੱਦਣ ਪੈਲੀ ਵਾਹ ਕੇ ਮੱਕੀ ਬੀਜ ਕੇ ਵਿਹਲੇ ਹੋਵਾਂਗੇ। ਟਰੈਕਟਰ ਵਾਹ ਵਾਹ ਹੀ ਅੱਕ ਗਿਆ ਐਤਕੀਂ ਤੇ। ਮਨ ਜਿਹਾ ਅੱਕ ਗਿਆ ਹੁਣ ਰੇਤ ਤੋਂ। ਅੱਜ ਸਾਨੂੰ ਹੋ ਗਏ ਪੂਰੇ 3 ਮਹੀਨੇ ਲੱਗਿਆਂ ਨੂੰ, ਦਸੰਬਰ ਦਾ ਕੰਮ ਸ਼ੁਰੂ ਕੀਤਾ ਹੈ।
ਕਿਹੜੀ ਗੱਲ?
ਬੋਰੇ ਵਾਲੀ ਪਾਉਣੀ ਅੱਜ। ਉਹਦੀਆਂ ਲੱਤਾਂ ਹੀ ਤਾਂ ਚੁੱਕੀਆਂ ਗਈਆਂ। ਓਏ, ਉਹ ਨਾਲੇ ਤੇ ਕੱਚਾ ਜਿਹਾ ਹੋ ਗਿਆ ਤੇ ਨਾਲੇ ਹੱਸੀ ਜਾਵੇ।
ਹੈਂ? ਬਹੁਤ ਹੀ ਜ਼ਿਆਦਾ ਆਈਟਮ।
ਇਹ ਆਪਣਾ ਵੀਰ Ahli ਕਲਾਂ ਤੋਂ ਕੰਪਿਊਟਰ ਕਰਾਇਆ, ਟਰੈਕਟਰ ਇਹਨੇ ਨਵਾਂ ਲਿਆ ਵਾ ਤੇ ਵੱਧ ਤੋਂ ਵੱਧ ਇਹਦੀ ਮਦਦ ਕਰੀਏ। ਦੱਸ ਦੇ।
ਨੰਬਰ ਹੈਗਾ ਆਪਣਾ 9878218321।
ਠੀਕ ਆ।
ਕੰਪਿਊਟਰ ਕਰਾਇਆ, ਫੋਨ ਲਈ ਸੰਪਰਕ ਕਰੋ।
ਨਹੀਂ, ਨਹੀਂ।
ਪਿੰਡ Ahli ਖੁਰਦ।
ਵਧੀਆ ਬੰਦਾ ਵਾ, ਬਹੁਤ ਟੌਪ ਦਾ। ਇਹ ਕੰਪਿਊਟਰ ਕਰਾਇਆ ਮਾਰਦਾ, ਨਵਾਂ ਲਿਆ ਸਾਰਾ ਕੁਛ। ਤੇ ਜਿੰਨਾ ਵੀ ਹੋਵੇ ਇਹਦੀ ਆਪਾਂ ਯਾਰ ਮਦਦ ਕਰੀਏ ਵੀਰ ਦੀ, ਬਹੁਤ ਸਿਆਣਾ ਬੰਦਾ ਵਾ। ਚੱਲ ਚਲਾ, ਲਿਆ ਕੇ ਦਿਖਾ ਗੇੜਾ ਹੁਣ। ਗੁੱਦਾ, ਗੁੱਦਾ ਤੈਨੂੰ ਪਤਾ, ਮੈਨੂੰ ਕਹਿੰਦਾ, "ਬਾਬਾ ਮੇਰੀ ਵੀਡੀਓ ਬਣਾ ਯਾਰ।" ਮੈਂ ਕਿਹਾ, "ਚੱਲ ਆ।"
ਕਹਿੰਦਾ ਗੁੱਦਾ ਕਿੰਨੇ ਕੁ ਡੰਗਰ ਰੱਖੇ ਨੇ? ਇੱਕ ਗਾਂ ਵਾ, ਦਹੀਂ ਦੀ ਪੋਸਟ ਕਰਦੀ, ਮੈਂ ਚੁੱਲ੍ਹੇ 'ਚ ਦੇ ਦੋ।
ਓਏ।
ਸੁੱਕਾ ਹੈ।
ਚੱਲ ਆਈ।
ਅੱਛਾ, ਅੱਛਾ। ਆ ਵੀਰ ਮੇਰੇ। ਇੱਧਰ ਮਾਰਨ ਡਏ ਫੈਲਾਓ, ਰੇਤ ਪੈ ਗਈ ਵਾਹਵਾ, ਮਿੱਟੀ ਨਿਕਲਦੀ ਹੈ ਥੋੜ੍ਹੀ ਘੱਟ। ਆ ਝਰੀ ਮਾਰੀ ਇੱਧਰ, ਆ ਫੈਲਾਓ ਮਾਰਨ ਡਏ, ਇੱਧਰ ਰੇਤ ਵੀ ਪੈਂਦੀ। ਆ ਇੰਨਾ ਇੰਨਾ ਡੂੰਘਾ ਖਿੱਚੀ ਜਾਣਾ। ਇੰਨੇ ਡੂੰਘੇ ਪੇ ਵੀ ਮਿੱਟੀ ਨਿਕਲਣ ਡਈ ਹੈ। ਪੱਕੀ ਮਿੱਟੀ ਥੋੜ੍ਹੀ ਇੱਧਰ ਰੇਤ ਘੱਟ ਪਈ ਹੈ, ਉਦਾਂ ਕਰਕੇ। ਬਾਕੀ ਠੀਕ ਹੈ। ਪੱਕੀ ਵੀ ਮਿੱਟੀ ਪਾਉਣੀ ਇੱਧਰ, ਉਧਰਲੇ ਬੰਨੇ ਪੈ ਗਈ, ਇੱਧਰ ਰੇਤ ਪੈਣੀ ਹੈ, ਥੋੜ੍ਹਾ ਨੀਵਾਂ ਥਾਂ।